PUNJAB TELECAST ਦੇਖ ਰਹੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਪਹੁੰਚੇ ਹਾਂ ਪਿੰਡ ਗਹਿਰੀ ਮੰਡੀ ਵਿਖੇ, ਜਿਹੜੇ ਕਿ ਇੱਕ ਗਰੀਬ ਪਰਿਵਾਰ ਦਾ ਮੀਂਹ ਦੇ ਕਾਰਨ ਜਿਹੜਾ ਘਰਾਂ ਦੀ ਜਿਹੜੀਆਂ ਛੱਤਾਂ ਉਹ ਡਿੱਗ ਗਈਆਂ ਵਾ। ਪਰਿਵਾਰ ਜਿਹੜੇ ਛੱਤ ਥੱਲੇ ਆ ਕੇ ਜ਼ਖਮੀ ਹੋ ਗਏ ਨੇ, ਉਹਨਾਂ ਦਾ ਇਲਾਜ ਚੱਲ ਰਿਹਾ ਏ। ਕੁਝ ਇੱਥੇ ਸੰਸਥਾ ਦੇ ਲੋਕ ਵੀ ਇੱਥੇ ਆਏ ਨੇ ਉਹਨਾਂ ਦੀ ਸਾਰ ਲੈਣ ਵਾਸਤੇ। ਇੱਕ ਸੁਸਾਇਟੀ ਇੱਥੇ ਪਹੁੰਚੀ ਆ, ਧੰਨ ਬਾਬਾ ਜੀਵਨ ਸਿੰਘ ਸਰਬ ਸੇਵਾ ਸੋਸਾਇਟੀ ਪੰਜਾਬ, ਮੁੱਖ ਸੇਵਾਦਾਰ ਭਾਈ ਮਨਜੀਤ ਸਿੰਘ, ਪ੍ਰਧਾਨ ਹਰਵਿੰਦਰ ਸਿੰਘ ਫੌਜੀ, ਉਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਵਿੰਦਰ ਸਿੰਘ ਫੌਜੀ, ਧੰਨ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੇਵਾ ਸੋਸਾਇਟੀ ਪੰਜਾਬ, ਜਿਸ ਦੇ ਮੁੱਖ ਸੇਵਾਦਾਰ ਭਾਈ ਮਨਜੀਤ ਸਿੰਘ ਜੀ, ਦਸ਼ਮੇਸ਼ ਤਰਨਾ ਦਲ ਸਿੰਘ ਸਾਹਿਬ ਬਾਬਾ ਮੇਜਰ ਸਿੰਘ ਸੋਢੀ ਜੀ ਦੀ ਰਹਿਨੁਮਾਈ ਚੱਲ ਰਹੀ ਇਹ ਸੰਸਥਾ। ਜੰਡਿਆਲਾ ਗੁਰੂ ਹਲਕੇ ਦੇ ਵਿੱਚ 1.5 ਸਾਲ ਤੋਂ ਇਹ ਸੰਸਥਾ ਸੇਵਾਵਾਂ ਨਿਭਾ ਰਹੀ ਆ। ਜੰਡਿਆਲਾ ਗੁਰੂ ਦੇ ਜੋ 107 ਪਿੰਡਾਂ ਦੇ ਕਰੀਬ ਪਿੰਡ ਹਨ, ਉਹਨਾਂ ਦੇ ਗਲੀ ਟੂ ਗਲੀ, ਚੁੱਲ੍ਹਾ ਟੂ ਚੁੱਲ੍ਹਾ ਜਾ ਕੇ ਦਾਸ ਨੇ ਵਿਜ਼ਿਟ ਕੀਤਾ ਹੈ, ਲੋਕਾਂ ਨਾਲ ਮਿਲਿਆ ਹੈ, ਲੋਕਾਂ ਦੇ ਹਾਲਾਤ, ਲੋਕਾਂ ਦੀਆਂ ਜੋ ਪਰੇਸ਼ਾਨੀਆਂ ਉਹ ਵੰਡਾਈਆਂ ਵੀ ਹਨ ਤੇ ਸੁਣੀਆਂ ਵੀ ਹਨ। ਸੋ ਸੰਸਥਾ ਬਹੁਤ ਸਾਰੀਆਂ ਬਣੀਆਂ ਹੁੰਦੀਆਂ ਹਨ। ਸੰਸਥਾ ਕਿਵੇਂ ਕਾਰਜ ਕਰ ਰਹੀ ਹੈ? ਜਿਵੇਂ ਕਿ ਸੰਸਥਾ 1.5 ਸਾਲ ਤੋਂ ਇੱਕ ਫ੍ਰੀ ਐਂਬੂਲੈਂਸ ਗੱਡੀ ਸੇਵਾ, ਜੋ ਲੋੜਵੰਦ ਪਰਿਵਾਰਾਂ ਨੂੰ 24 ਘੰਟੇ ਸੇਵਾ ਫ੍ਰੀ ਹੈ, ਜੰਡਿਆਲਾ ਗੁਰੂ ਹਲਕਾ ਦੇ ਪਿੰਡ ਨੰਗਲ ਦਿਆਲ ਵਿੱਚ ਹੀ ਖੜੀ ਰਹਿੰਦੀ ਹੈ। ਦੂਸਰਾ, ਜਿੱਥੇ ਵਿਧਵਾ ਭੈਣਾਂ, ਇੱਕ ਪਿੰਡ ਵਿੱਚ ਵੇਖਿਆ ਕਿ 45 ਤੋਂ 50 ਵਿਧਵਾ ਭੈਣਾਂ ਹਨ, ਉਹਨਾਂ ਵਿਧਵਾ ਭੈਣਾਂ ਨੂੰ ਸੌਦੇ ਦੀ ਸਹਾਇਤਾ ਵੀ ਕਰਦੀ ਹੈ ਸੁਸਾਇਟੀ, ਜਾਂ ਫਿਰ ਜਿਨ੍ਹਾਂ ਪਰਿਵਾਰਾਂ ਦੇ, ਗਰੀਬ ਪਰਿਵਾਰਾਂ ਦੇ ਕਈ ਬਾਲਿਆਂ ਵਾਲੀਆਂ ਛੱਤਾਂ ਦੇ ਬਾਲੇ ਟੁੱਟੇ ਹਨ, ਉਹ ਬਾਲਿਆਂ ਦੀ ਸੇਵਾ ਵੀ ਕਰਦੀ ਹੈ, ਜਾਂ ਫਿਰ ਕੋਈ ਬਹੁਤ ਬਿਮਾਰੀ ਪੱਖੋਂ ਪਰੇਸ਼ਾਨ ਹੈ, ਉਸ ਨੂੰ ਐਡਮਿਟ ਕਰਵਾ ਕੇ ਉਸ ਨੂੰ ਮਾਲੀ ਸਹਾਇਤਾ ਵੀ ਦਿੱਤੀ ਜਾਂਦੀ ਹੈ। ਸੋ ਇੱਥੇ ਅੱਜ ਪਿੰਡ ਗਹਿਰੀ ਨਗਰ ਪਹੁੰਚੇ ਹਾਂ। ਗਹਿਰੀ ਨਗਰ ਦੇਖਿਆ ਕਿ ਇੱਕ ਬਹੁਤ ਹੀ ਗਰੀਬ ਬਜ਼ੁਰਗ ਪਰਿਵਾਰ, ਗੁਰਸਿੱਖ ਪਰਿਵਾਰ, ਉਹ ਛੱਤ ਦੇ ਥੱਲੇ ਆ ਗਿਆ ਹੈ ਤੇ ਬੜੇ ਬੁਰੇ ਹਾਲਾਤ ਨੇ ਉਹਨਾਂ ਦੇ, ਪੂਰੇ ਜ਼ਖਮੀ ਹੈ ਦੋਵੇਂ ਹੀ ਜੀ। ਸੋ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਲੋੜਵੰਦ ਪਰਿਵਾਰ ਜਿਹੜੇ ਸਾਡੇ ਜੰਡਿਆਲਾ ਗੁਰੂ ਹਲਕੇ ਦੇ 70 ਸਾਲ ਤੋਂ ਹਲਕਾ ਰਿਜ਼ਰਵ ਹੈ, ਇਹਨਾਂ ਗਰੀਬਾਂ ਦੀ ਵੀ ਕਿਤੇ ਨਾ ਕਿਤੇ ਸਾਰ ਲਈ ਜਾਵੇ। ਇਹਨਾਂ ਦੇ ਵੀ ਪਹਿਲ ਦੇ ਆਧਾਰ ਤੇ ਜੋ 70 ਸਾਲ ਤੋਂ ਅਸੀਂ ਵੋਟਾਂ ਲੈ ਰਹੇ ਹਾਂ, ਇੱਕ ਰਿਜ਼ਰਵ ਹਲਕੇ ਦੇ ਐਮਐਲਏ ਬਣ ਕੇ ਜਾਂ ਜ਼ਿੰਮੇਵਾਰੀ ਲੈਂਦੇ ਹਾਂ ਉਸ ਵੇਲੇ ਅਸੀਂ ਜਦੋਂ ਵੋਟਾਂ ਲੈਣੀਆਂ ਹੁੰਦੀਆਂ ਨੇ। ਸੋ ਇਹਨਾਂ ਦੀ ਜ਼ਿੰਮੇਵਾਰੀ ਤੋਂ ਆਪਣੇ ਕਿਤੇ ਨਾ ਕਿਤੇ ਭੱਜ ਰਹੀਆਂ ਸਰਕਾਰਾਂ ਦਿਖ ਰਹੀਆਂ ਹਨ। ਸੋ ਇਹਨਾਂ ਦੀਆਂ ਜਿਹੜੀਆਂ ਛੱਤਾਂ ਡਿੱਗੀਆਂ, ਪਹਿਲ ਦੇ ਆਧਾਰ ਤੇ ਇਹਨਾਂ ਨੂੰ ਵੀ ਮੁਆਵਜ਼ਾ ਮਿਲਣਾ ਚਾਹੀਦਾ। ਜਿੱਥੇ ਕਿਤੇ ਹੜ੍ਹਾਂ ਤੋਂ ਪ੍ਰਭਾਵਿਤ ਜਾਂ ਜ਼ਿਆਦਾ ਬਾਰਿਸ਼ ਦੇ ਕਰਕੇ ਪਰੇਸ਼ਾਨ ਲੋਕ, ਉੱਥੇ ਕਿਸਾਨ ਵੀਰ ਵੀ ਬਹੁਤ ਜ਼ਿਆਦਾ ਪਰੇਸ਼ਾਨ ਆ, ਕਿਤੇ ਜਾਨਵਰ ਵੀ ਬਹੁਤ ਜ਼ਿਆਦਾ ਪਰੇਸ਼ਾਨ ਆ। ਬਹੁਤ ਸਾਰੇ ਪਸ਼ੂ ਜਿਹੜੇ ਪਾਣੀ ਦੇ ਵਿੱਚ ਹੀ ਡੁੱਬ ਕੇ ਮਰ ਗਏ ਹਨ। ਉੱਥੇ ਹੀ ਇੱਕ ਮਜ਼੍ਹਬੀ ਸਿੱਖ ਐਸਸੀ ਭਾਈਚਾਰਾ ਜੰਡਿਆਲਾ ਗੁਰੂ, ਮੈਂ ਜੰਡਿਆਲਾ ਗੁਰੂ ਤੋਂ ਤਾਂ ਬੋਲਾਂਗਾ ਕਿ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਹਾਂ ਕਿ ਜਿਹੜੇ ਜਾ ਕੇ ਦਰਿਆ ਦੇ ਕੰਢੇ ਸੇਵਾ ਕਰਨ ਦੇ, ਬਹੁਤ ਸੋਹਣਾ ਉਪਰਾਲਾ ਹੈ, ਪਰ ਮੰਤਰੀ ਜਾ ਕੇ ਉੱਥੇ ਜਿਹੜਾ ਮੋਢੇ ਤੇ ਤੋੜਾ ਚੁੱਕ ਕੇ ਰੱਖਦੇ ਆ ਟਰਾਲੀਆਂ ਤੇ ਜਾਂ ਲਾਹੁੰਦੇ ਆ, ਇਹ ਮੰਤਰੀਆਂ ਦਾ ਕੰਮ ਨਹੀਂ ਆ। ਉਹਨਾਂ ਦਾ ਕੰਮ ਆ ਕਿ ਜ਼ਿੰਮੇਵਾਰੀ ਜਿੱਥੋਂ ਦੀ ਮਿਲੀ ਆ, ਉੱਥੋਂ ਦੀ ਜ਼ਿੰਮੇਵਾਰੀ ਨਿਭਾਈਏ। ਉਹਨਾਂ ਦੇ ਆਪਾਂ ਨੂੰ ਲੋੜ ਆ, ਆਪਣੇ ਪਿੰਡ ਤੋਂ ਸੇਵਾ ਸ਼ੁਰੂ ਕਰੀਏ, ਆਪਣੀ ਗਲੀ ਤੋਂ ਸ਼ੁਰੂ ਸੇਵਾ ਕਰੀਏ। ਇੱਥੇ ਸਾਡੇ ਕੋਲ ਕਿਸੇ ਕੋਲ ਸਾਰ ਲੈਣ ਵਾਸਤੇ ਨਹੀਂ ਪਹੁੰਚਿਆ ਗਿਆ, ਉੱਥੇ ਅਸੀਂ ਫੋਟੋ ਲਵਾਉਣ ਵਾਸਤੇ ਜ਼ਰੂਰ ਜਾ ਰਹੇ ਹਾਂ। 4 ਤੋਂ 5000 ਰੁਪਏ ਦਾ ਪੈਟਰੋਲ ਫੂਕ ਕੇ, ਡੀਜ਼ਲ ਫੂਕ ਕੇ ਅਸੀਂ ਉੱਥੇ ਜਾਂਦੇ ਹਾਂ, ਪਰ ਗਰੀਬ ਕਿਸੇ ਪਰਿਵਾਰ ਦੀ ਇੱਥੇ ਆਪਾਂ ਹਲਕੇ ਦੇ ਇੰਚਾਰਜ ਹੋ ਕੇ, ਜ਼ਿੰਮੇਦਾਰ ਹੋ ਕੇ ਆਪਾਂ ਇੱਥੇ ਇਹਨਾਂ ਦੀ ਵੀ ਸਾਰ ਲਈਏ। ਅਸੀਂ ਬੇਨਤੀ ਕਰ ਸਕਦੇ ਹਾਂ ਸੰਸਥਾ ਵੱਲੋਂ। ਸੋ ਸੰਸਥਾ ਇਹ ਪਰਿਵਾਰ ਦੀ ਸਾਰ ਲੈਣ ਵਾਸਤੇ ਆਈ ਹੈ। ਸੰਸਥਾ ਵੱਲੋਂ ਕੁਝ ਮਾਲੀ ਸਹਾਇਤਾ ਕਰਕੇ ਜਾਵਾਂਗੇ ਤੇ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਦੀ ਪਹਿਲ ਦੇ ਆਧਾਰ ਤੇ ਸਾਰ ਲਈ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਇੱਕ ਗਰੀਬ ਪਰਿਵਾਰ ਦਾ ਕੋਠਾ ਡਿੱਗਾ ਵਾ, ਮੌਕੇ ਤੇ ਅੱਜ ਜਿਹੜੇ ਮੌਜੂਦਾ ਸਰਪੰਚ ਨੇ ਉਹ ਵੀ ਸਾਡੇ ਕੋਲ ਖੜੇ ਨੇ, ਉਹਨਾਂ ਨਾਲ ਵੀ ਗੱਲ ਕਰਦੇ। ਹਾਂਜੀ ਆਂਟੀ ਜੀ, ਜਿਹੜੇ ਗਰੀਬ ਪਰਿਵਾਰ ਦਾ ਕੋਠਾ ਤੇ ਕੀ ਕਹਿਣਾ ਚਾਹੋਗੇ?
ਅਸੀਂ ਗਰੀਬ ਪਰਿਵਾਰ ਇਹ ਹਮੇਸ਼ਾ ਹਾਂ ਕੰਮ ਕਰਨੇ ਬਿਲਕੁਲ ਤਿਆਰ ਹਾਂ। ਸਾਨੂੰ ਈਟੀਓ ਸਾਹਿਬ ਜੋ ਵੀ ਹੈ, ਸਾਨੂੰ ਬੀਡੀਓ ਸਾਹਿਬ ਨੇ ਜੋ ਕੰਮ ਕਰਨੀ ਮਤਲਬ ਹਿੰਮਤ ਦਿੰਦੇ, ਕੋਈ ਨਹੀਂ ਕਹਿੰਦਾ ਕੰਮ ਤੁਹਾਡਾ ਕਰਨਾ ਹੀ ਨਹੀਂ ਹੈ, ਤੁਸੀਂ ਪਾਰਟੀ ਜੇ। ਹੁਣ ਅਸੀਂ ਇਸ ਪਿੰਡ ਦੇ ਸਾਰੇ ਨੁਮਾਇੰਦਿਆਂ ਨੇ ਬਣਾਇਆ ਸਾਨੂੰ ਗਹਿਰੀ ਮੰਡੀ ਤੋਂ। ਸਾਨੂੰ ਕੰਮ ਕਰਨ ਬਿਲਕੁਲ ਨਹੀਂ ਦਿੰਦੇ, ਸਾਡੇ ਕੰਮ ਸਾਰੇ ਰੋਕ ਦਿੰਦੇ ਆ। ਪਿੰਡ ਦੇ ਵੀ ਬੰਦੇ ਹੈਗੇ ਜਿਹੜੇ ਰੋਕਣ ਵਾਲੇ, ਪਿੰਡ ਤੋਂ ਰੋਕਦੇ ਆ, ਫਿਰ ਉਹ ਦੂਜੇ ਬਾਕੀ ਜਿਹੜੇ ਸਰਕਾਰਾਂ ਰੋਕਦੀਆਂ। ਹਾਂਜੀ।
ਔਰ ਪੰਜਾਬ ਸਰਕਾਰ ਕੋਲ ਕੀ ਮੰਗ ਕਰਦੇ ਹੋ?
ਪੰਜਾਬ ਸਰਕਾਰ ਤੋਂ ਅਸੀਂ ਇਹ ਮੰਗਦੇ ਹਾਂ, ਗਰੀਬ ਲੋਕਾਂ ਦੀ ਮਦਦ ਕੀਤੀ ਜਾਵੇ, ਉਹਨਾਂ ਦੇ ਕੋਠਿਆਂ ਦੀ, ਉਹਨਾਂ ਦੇ ਜਿਹੜੇ ਹੁਣ ਕੋਠੇ ਡਿੱਗਿਆ, ਦੇਖੋ ਬਾਲੇ ਡਿੱਗੇ, ਉਹਨਾਂ ਦੇ ਸੱਟਾਂ ਫੇਟਾਂ ਲੱਗੀਆਂ, ਉਹਨਾਂ ਦੇ ਖੁਦ ਜ਼ਿੰਮੇਵਾਰ ਹੋਣ ਪੰਜਾਬ ਸਰਕਾਰ। ਗਹਿਰੀ ਮੰਡੀ ਤੋਂ ਮੇਰੀ ਇਹੋ ਉਮੀਦ ਆ, ਸਾਨੂੰ ਕੰਮ ਕਰਨ ਦਿੱਤੇ ਜਾਣ ਅਤੇ ਅਸੀਂ ਕੰਮ ਲੋਕਾਂ ਦੀ ਸਹਾਇਤਾ ਕਰ ਸਕੀਏ।
ਇਸ ਵੇਲੇ ਮੈਂ ਲੀੜੇ ਲੂੜੇ, ਮੈਂ ਚੱਲ ਬੂਹਾ ਖੋਲ੍ਹਦੇ, ਧੁੱਪ ਧੁੱਪ ਲਵਾਉਣੇ ਆ। ਇਸ ਤਰ੍ਹਾਂ ਮੈਂ ਆਇਆ ਵਾਂ, ਬੱਤੀ ਬਣਵਾ ਕੇ ਗਿਆ ਵਾਂ, ਬੱਤੀ ਬਣਵਾਈ ਆ, ਮੁੜ ਕੇ ਫੇਰ ਮੈਂ ਬੂਹਾ ਬੰਦ ਕਰਕੇ ਆ ਗਿਆ ਵਾਂ ਤੇ ਫੇਰ ਮੈਂ ਘਰ ਨੂੰ ਨਿਕਲ ਗਿਆ।
ਹਲਕਾ ਜੰਡਿਆਲਾ ਗੁਰੂ ਦੇ ਨਜ਼ਦੀਕ ਪਿੰਡ ਗਹਿਰੀ ਮੰਡੀ ਵਿਖੇ ਇੱਕ ਗਰੀਬ ਪਰਿਵਾਰ ਦੇ ਮੀਂਹ ਪੈਣ ਕਾਰਨ ਕੋਠੇ ਦੀ ਛੱਤ ਡਿੱਗ ਪਈ ਅਤੇ ਛੱਤ ਹੇਠਾਂ ਬਜ਼ੁਰਗ ਔਰਤ, ਬਜ਼ੁਰਗ ਬਾਪੂ ਛੱਤ ਦੇ ਥੱਲੇ ਆ ਗਏ ਅਤੇ ਗੁਆਂਢੀਆਂ ਨੇ ਉਹਨਾਂ ਨੂੰ ਛੱਤ ਦੇ ਮਲਬੇ ਥੱਲਿਓਂ ਕੱਢਿਆ ਗਿਆ। ਇਸ ਮੌਕੇ ਤੇ ਧੰਨ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੇਵਾ ਸੋਸਾਇਟੀ ਪੰਜਾਬ ਮੁੱਖ ਸੇਵਾਦਾਰ ਭਾਈ ਮਨਜੀਤ ਸਿੰਘ ਅਤੇ ਪ੍ਰਧਾਨ ਹਰਵਿੰਦਰ ਸਿੰਘ ਫੌਜੀ ਮੌਕੇ ਤੇ ਪਹੁੰਚ ਕੇ ਉਹਨਾਂ ਨੂੰ ਨਜ਼ਦੀਕੀ ਹਸਪਤਾਲ ਮਾਨਾਵਾਲਾ ਵਿਖੇ ਦਾਖਲ ਕਰਵਾਇਆ ਗਿਆ ਅਤੇ ਉਹਨਾਂ ਨੂੰ ਮਾਲੀ ਸਹਾਇਤਾ ਵੀ ਦਿੱਤੀ ਗਈ ਅਤੇ ਮੌਕੇ ਤੇ ਪਿੰਡ ਦਾ ਸਰਪੰਚ ਅਤੇ ਹੋਰ ਵੀ ਨਗਰ ਨਿਵਾਸੀ ਹਾਜ਼ਰ ਸਨ।
ਕੈਮਰਾਮੈਨ ਜੱਜ ਭੱਟੀ ਦੇ ਨਾਲ ਵਰਿੰਦਰ ਧੋਨਾ ਦੀ ਰਿਪੋਰਟ।